ਚਿੰਤਾ ਦਾ, ਝੋਰਿਆਂ ਦਾ, ਵਲਾਂ ਛਲਾਂ ਦਾ, ਛਲ ਕਪਟ ਦਾ ਮਾਰਿਆ ਹੋਇਆ, ਇਹਦਾ ਮੁਖ ਮੁਰਝਾਇਆ ਹੋਇਆ ਹੁੰਦਾ ਹੈ। ਪੁੱਛਣ ਦੀ ਜ਼ਰੂਰਤ ਨਹੀਂ ਹੋਇਆ ਕਰਦੀ ਹੈ, ਦੱਸਣ ਦੀ ਜ਼ਰੂਰਤ ਨਹੀਂ ਹੋਇਆ ਕਰਦੀ, ਕਿਸੇ ਦੇ ਚਿਹਰੇ ਤੋਂ ਦੇਖ ਕੇ ਹੀ ਪਤਾ ਚੱਲ ਜਾਂਦਾ ਹੈ। ਪਰ ਜਦ ਮਾਲਕ ਦੀ ਰਹਿਮਤ ਵਰਤਦੀ ਹੈ, ਕੋਈ ਨਾਮ ਜਪ ਕਰਦਾ ਹੈ, ਗੁਰਮਰਜ਼ਾਦਾ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਦਾ ਹੈ, ਫਿਰ ਉਹਦੇ ਅੰਦਰ ਖੇੜਾ ਆ ਜਾਂਦਾ ਹੈ, ਖੁਸ਼ੀਆਂ ਆ ਜਾਂਦੀਆਂ ਹਨ, ਚਿਹਰੇ ਤੇ ਮਸਤੀ ਚੜ੍ਹ ਜਾਂਦੀ ਹੈ। ਗੁਲੇ ਹੋਲੀ ਬਾਬਾਗੇ ਦਹਿਰ ਬੂ ਕਰਦ, ਲਬੇ ਚੋਂ ਗੁੰਚਾ ਰਾ ਫਰਖੰਦਾ ਖੂ ਕਰਦ। ਕਹਿੰਦੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਹਿਲਾਂ ਜਿਹੜਾ ਮੁਖੜਾ ਸੀ, ਜਿਹੜੇ ਲਬ ਸਨ, ਬੁੱਲ ਸਨ, ਉਹ ਮੀਟੇ ਹੋਏ ਸਨ। ਪਰ ਜਦ ਪਾਤਸ਼ਾਹ ਜੀ ਨੇ ਰਹਿਮਤ ਵਰਤਾਈ, ਫਿਰ ਪਾਤਸ਼ਾਹ ਜੀ ਦੇ ਮੁਖੜੇ ਦੇ ਉੱਪਰ ਜਦ ਮੁਖ ਖੁੱਲਿਆ, ਕਹਿੰਦੇ ਖੇੜਾ ਜਿਹੜਾ ਸੀ ਸਾਫ਼ ਦਿਖਾਈ ਦੇ ਰਿਹਾ ਸੀ। ਰਾ ਫਰਖੰਦਾ ਖੂ ਕਰਦ। ਗੁਲਾਬੋ ਅੰਬਰੋ ਮੁਸ਼ਕੋ ਅੰਬੀਰੋ, ਚੂ ਬਾਰਾਂ ਬਾਰਸ਼ੇ ਸੂ ਬਸੂ ਕਰਦ। ਬਹੁਤ ਸਾਰੇ ਰੰਗਾਂ ਦਾ ਭਾਈ ਨੰਦ ਲਾਲ ਜੀ ਨੇ ਜ਼ਿਕਰ ਕੀਤਾ ਹੈ, ਗੁਲਾਬ ਦਾ, ਅੰਬਰ ਦਾ, ਮੁਸ਼ਕ ਦਾ। ਜਹੇ ਪਿਚਕਾਰੀਏ ਪੁਰ ਜਾਫਰਾਨੀ। ਹੁਣ ਭਾਈ ਨੰਦ ਲਾਲ ਜੀ ਫਰਮਾਉਂਦੇ ਹਨ, ਕਹਿੰਦੇ ਹੋਲੇ ਮਹੱਲੇ ਵਾਲੇ ਦਿਨ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਹੱਥ ਦੇ ਵਿੱਚ ਇੱਕ ਪਿਚਕਾਰੀ ਪਕੜੀ ਹੈ। ਉਸ ਪਿਚਕਾਰੀ ਦੇ ਵਿੱਚ ਕਿਹੜਾ ਰੰਗ ਭਰਿਆ ਹੈ? ਭਾਈ ਨੰਦ ਲਾਲ ਜੀ ਫਰਮਾਉਂਦੇ ਹਨ, ਕੇਸਰੀ ਰੰਗ। ਜਹੇ ਪਿਚਕਾਰੀਏ ਤੋਂ ਭਾਵ ਵਾਹ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੱਥ ਦੇ ਵਿੱਚ ਕੈਸੀ ਪਿਚਕਾਰੀ ਹੈ। ਜਹੇ ਪਿਚਕਾਰੀਏ ਪੁਰ ਜਾਫਰਾਨੀ, ਜਿਹੜੀ ਜਾਫਰੀ ਰੰਗ ਕੇਸਰੀ ਰੰਗ ਦੇ ਨਾਲ ਭਰੀ ਹੋਈ ਹੈ, ਲਿਕੁਇਡ ਰੰਗ, ਤਰਲ ਰੰਗ। ਕਿ ਹਰ ਬੇਰੰਗ ਰਾ ਖੁਸ਼ ਰੰਗੋ ਬੂ ਕਰਦਾ। ਕਹਿੰਦੇ ਬਾਜਾਂ ਵਾਲੇ ਸੱਚੀ ਸਰਕਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਿਹਦੇ ਜਿਹਦੇ ਉੱਪਰ ਪਿਚਕਾਰੀ ਭਰ ਕੇ ਸੁੱਟਦੇ ਹਨ, ਉਹਦੇ ਜੀਵਨ ਦੇ ਵਿੱਚ ਖੁਸ਼ੀਆਂ ਆ ਜਾਂਦੀਆਂ ਹਨ, ਉਹਦੇ ਜੀਵਨ ਦੇ ਵਿੱਚ ਖੇੜਾ ਆ ਜਾਂਦਾ ਹੈ। ਗੁਰੂ ਕੇ ਸਿੰਘ ਸੰਗਤਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਉਂਦੀਆਂ ਹਨ। ਆਪਾਂ ਆਉਂਦੇ ਹਾਂ ਸਾਰੇ, ਕਿਧਰੇ ਬਾਜਾਂ ਵਾਲਾ ਸਾਡੇ ਉੱਪਰ ਵੀ ਇੱਕ ਪਿਚਕਾਰੀ ਭਰ ਕੇ ਪਾ ਦੇਵੇ ਤਾਂ ਹੀ ਆਉਂਦੇ ਹਾਂ। ਯਹ ਪਿਚਕਾਰੀਏ ਪੁਰਜਾ ਫਰਾਨੀ ਕਿ ਹਰ ਬੇਰੰਗ ਰਾ ਖੁਸ਼ ਰੰਗੋ ਬੂ ਕਰਦ। ਜਿਹਦੇ ਜੀਵਨ ਦੇ ਵਿੱਚ ਕੋਈ ਰੰਗ ਨਹੀਂ ਹੈ, ਬਿਲਕੁਲ ਜੀਵਨ ਮੁਰਝਾਇਆ ਹੋਇਆ, ਬਿਲਕੁਲ ਦੁੱਖਾਂ ਦੇ ਨਾਲ ਘਿਰਿਆ ਹੋਇਆ, ਅਸ਼ਾਂਤ ਜੀਵਨ। ਬੜਾ ਧਨ ਪਦਾਰਥ ਹੈ, ਬੜੀਆਂ ਕੋਠੀਆਂ ਕਾਰਾਂ ਹਨ, ਬੜੇ ਬੜੇ ਰੁਤਬੇ ਹਨ, ਪਰ ਚਿਹਰੇ ਦੇ ਉੱਪਰ ਖੇੜਾ ਨਹੀਂ ਹੈ, ਖੁਸ਼ੀ ਨਹੀਂ ਹੈ। ਇਹ ਸੱਚੀ ਖੁਸ਼ੀ ਕਿਵੇਂ ਮਿਲਦੀ ਹੈ? ਜਦ ਕੋਈ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਆਉਂਦਾ ਹੈ, ਸਤਿਗੁਰਾਂ ਦੀ ਕਿਰਪਾ ਦਾ ਪਾਤਰ ਬਣਦਾ ਹੈ। ਗੁਲਾਲ ਅਫਸਾਨੀ ਅੱਜ ਦਸਤੇ ਮੁਬਾਰਕ ਕਿ ਜ਼ਮੀਨੋਂ ਆਸਮਾਂ ਰਾ ਸੁਰਖਰੂ ਕਰਦ। ਭਾਈ ਨੰਦ ਲਾਲ ਜੀ ਫਰਮਾਉਂਦੇ ਹਨ, ਕਹਿੰਦੇ ਫਿਰ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਹੱਥਾਂ ਦੇ ਨਾਲ ਜਦ ਗੁਲਾਲ ਉਡਾਇਆ, ਜ਼ਮੀਨ ਤੋਂ ਲੈ ਕੇ ਆਸਮਾਨ ਤੱਕ ਸਾਰੇ ਪਾਸੇ ਸੁਰਖ ਹੀ ਸੁਰਖ ਹੋ ਗਿਆ, ਲਾਲ ਹੀ ਲਾਲ ਹੋ ਗਿਆ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡ ਭਾਗਾ, ਮੈਲਾ ਕਦੇ ਨਾ ਹੋਵਈ ਨ ਲਾਗੈ ਦਾਗਾ। ਇਹ ਸਾਡੀ ਸਾਧ ਸੰਗਤ ਜੀ ਪਰੰਪਰਾ ਰਹੀ ਹੈ, ਮਰਜ਼ਾਦਾ ਰਹੀ ਹੈ, ਜਿੱਥੇ ਪਾਤਸ਼ਾਹ ਜੀ ਦੇ ਨਾਲ ਸ਼ਸਤਰ ਵਿਦਿਆ ਨੂੰ, ਯੁੱਧ ਅਭਿਆਸ ਨੂੰ ਜੋੜਿਆ ਹੈ, ਉੱਥੇ ਅੰਦਰ ਦੀਆਂ ਖੁਸ਼ੀਆਂ ਨੂੰ ਪਾਤਸ਼ਾਹ ਜੀ ਨੇ ਬਾਹਰ ਪ੍ਰਗਟ ਵੀ ਕੀਤਾ ਹੈ। ਇੱਕ ਤਾਂ ਪਾਤਸ਼ਾਹ ਜੀ ਆਪ ਕੇਸਰੀ ਰੰਗ ਦੀ ਪਿਚਕਾਰੀ ਪਾਉਂਦੇ ਹਨ, ਗੁਲਾਲ ਪਾਉਂਦੇ ਹਨ। ਦੂਸਰੇ ਸਾਧ ਸੰਗਤ ਜੀ ਜਿਹੜੇ ਰੰਗੇ ਹੋਏ ਹਨ, ਉਹ ਦੂਸਰਿਆਂ ਨੂੰ ਰੰਗਦੇ ਹਨ। ਸਿੰਘ ਵੀ ਇੱਕ ਦੂਸਰੇ ਦੇ ਉੱਪਰ ਰੰਗ ਲਗਾਉਂਦੇ ਹਨ। ਪਰ ਉਹ ਸਾਧ ਸੰਗਤ ਜੀ ਅੱਜ ਵਰਗੇ ਸਸਤੇ ਭੈੜੇ ਰੰਗਾਂ ਦੀ ਗੱਲ ਨਹੀਂ ਹੈ, ਜਿਹੜੇ ਅਸਲੀ ਰੰਗ ਸਨ ਉਹ ਵਰਤੇ ਜਾਂਦੇ ਸਨ। ਸੋ ਇਹ ਖਾਲਸਾ ਪੰਥ ਦੀ ਮਹਾਨ ਪਰੰਪਰਾ ਹੋਲਾ ਮਹੱਲਾ ਜਿਹੜਾ ਹੈ ਅੱਜ ਜਿੱਥੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਮਨਾਇਆ ਜਾ ਰਿਹਾ ਹੈ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਅਤੇ ਹੋਰ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਰਹਿੰਦੀਆਂ ਹਨ ਉੱਥੇ ਮਨਾਇਆ ਜਾਂਦਾ ਹੈ। ਸਮੁੱਚੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਜੀ।
ਅਰਦਾਸ ਦੇ ਵਿੱਚ ਵੀ ਆਪਾਂ ਇਹ ਸ਼ਬਦ ਪੜ੍ਹਦੇ ਹਾਂ ਨਾ, ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ। ਅਖੀਰ ਦੇ ਵਿੱਚ ਆਖਦੇ ਹਾਂ ਦਾਨਾ ਸਿਰ ਦਾਨ, ਨਾਮ ਦਾਨ। ਇਹ ਸਾਰੇ ਦਾਨਾਂ ਦਾ ਸ਼੍ਰੋਮਣੀ ਦਾਨ ਹੈ, ਸਭ ਤੋਂ ਵੱਡਾ ਦਾਨ ਹੈ। ਮਹਾਰਾਜ ਫਰਮਾਉਂਦੇ ਹਨ, ਅਸੀਂ ਇਹ ਦਾਨ ਮੰਗਦੇ ਹਾਂ, ਨਾਮ ਦਾ ਦਾਨ ਉਸ ਠਾਕੁਰ ਦੇ ਕੋਲੋਂ, ਉਸ ਵਾਹਿਗੁਰੂ ਪਰਮੇਸ਼ਰ ਦੇ ਕੋਲੋਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਇੱਕ ਮੁਰਾਰੀ ਨਾਮ ਦਾ ਪ੍ਰੇਮੀ ਆਉਂਦਾ ਹੈ, ਜਿਹਦੀ ਬਿਰਾਦਰੀ ਧੌਣ ਹੈ, ਧੌਣ ਮੁਰਾਰੀ ਕਰਕੇ ਲਿਖਿਆ ਹੈ, ਰੋਹਤਾਸ ਦਾ ਇਹ ਰਹਿਣ ਵਾਲਾ ਹੈ, ਜਿੱਥੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਵੀ ਅਸਥਾਨ ਹੈ, ਜਿੱਥੇ ਪਾਤਸ਼ਾਹ ਜੀ ਨੇ ਜਲ ਦਾ ਚਸ਼ਮਾ ਪ੍ਰਗਟ ਕੀਤਾ ਅਤੇ ਖਾਲਸੇ ਦੀ ਮਾਤਾ ਮਾਤਾ ਸਾਹਿਬ ਕੌਰ ਜੀ ਦਾ ਵੀ ਜਨਮ ਸਥਾਨ ਹੈ। ਇਥੋਂ ਇਹ ਪ੍ਰੇਮੀ ਆਇਆ, ਮੁਰਾਰੀ ਨਾਮ ਦਾ ਪ੍ਰੇਮੀ। ਉਹਨੇ ਆ ਕੇ ਆਪਣੇ ਮਨ ਦੀ ਵੇਦਨਾ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਵਿਅਕਤ ਕੀਤੀ, ਬੇਨਤੀ ਕੀਤੀ। ਮਹਾਰਾਜ, ਜਿਸ ਵਕਤ ਤੁਸੀਂ ਪ੍ਰਵਚਨ ਕਰਦੇ ਹੋ, ਜਿਸ ਵਕਤ ਤੁਸੀਂ ਉਪਦੇਸ਼ ਦਿੰਦੇ ਹੋ, ਮਹਾਰਾਜ ਸਾਡੇ ਸਿਰ ਦੇ ਉੱਪਰੋਂ ਹੀ ਬਚਨ ਲੰਘ ਜਾਂਦੇ ਹਨ, ਸਾਡੇ ਕੁਝ ਪੇੜ ਪੱਲੇ ਨਹੀਂ ਪੈਂਦਾ ਹੈ, ਸਾਨੂੰ ਕੋਈ ਸਮਝ ਨਹੀਂ ਲੱਗਦੀ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਖਣ ਲੱਗੇ, ਪ੍ਰੇਮੀਆਂ, ਮਨੁੱਖ ਦੇ ਮਨ ਨੂੰ ਜਨਮ ਜਨਮਾਂਤਰਾਂ ਦੀ ਮੈਲ ਲੱਗੀ ਹੈ। ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ, ਖੰਦਲੀ ਧੋਤੀ ਉਜਲੀ ਨ ਹੋਵਈ ਜੇ ਸੋ ਧੋਵਣ ਪਾਹੋ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੇ ਵੀ ਬਚਨ ਆਉਂਦੇ ਹਨ, ਕਹਿੰਦੇ ਪਾਣੀ ਲਾ ਲਾ ਧੋਤਾ ਕੋਲਾ, ਦੁੱਧ ਦਹੀਂ ਵਿੱਚ ਪਾਇਆ, ਖੁੰਬੇ ਚਾੜ ਰੰਗਣ ਪੀ ਧਰਿਆ, ਰੰਗ ਨ ਉਸ ਵਟਾਇਆ। ਵਿਛੜ ਕੇ ਕਾਲਖ ਜੋ ਆਈ, ਬਿਨ ਮਿਲਿਆ ਨਹੀਂ ਲਹਿੰਦੀ, ਅੰਗ ਅਗ ਲਾ ਕੇ ਵੇਖੋ ਉਸਨੂੰ, ਚੜ੍ਹਦਾ ਰੂਪ ਸਵਾਇਆ।
ਬੇਨਤੀ ਕੀਤੀ ਭਾਈ ਮੁਰਾਰੀ ਜੀ ਨੇ, ਮਹਾਰਾਜ ਦੇਖੋ ਤੁਹਾਡੇ ਪ੍ਰੇਮੀ ਗੁਰਸਿੱਖ ਭਾਈ ਬਹਿਲੋ ਨੂੰ ਕਿੰਨਾ ਰੰਗ ਚੜ੍ਹਿਆ ਹੈ। ਭਾਈ ਮੰਝ ਜੀ ਰੰਗੇ ਬੈਠੇ ਹਨ, ਮਸਤ ਬੈਠੇ ਹਨ, ਕਿੰਨੀ ਮਸਤੀ ਹੈ, ਸਾਡੇ ਉੱਪਰ ਕਿਰਪਾ ਨਹੀਂ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਆਖਣ ਲੱਗੇ, ਪ੍ਰੇਮੀਆਂ, ਜਿਵੇਂ ਬਾਹਰ ਦੀ ਮੈਲ ਸਥੂਲ ਹੈ ਅਤੇ ਕਹਿੰਦੇ ਪਾਣੀ ਅਤੇ ਸਾਬਣ ਵੀ ਸਥੂਲ ਹੈ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਚਨ ਆਪਾਂ ਪੜ੍ਹਦੇ ਹਾਂ ਸ੍ਰੀ ਜਪਜੀ ਸਾਹਿਬ ਜੀ ਦੇ ਵਿੱਚ, ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸਖੇ, ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਆਖਿਆ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਸਰੀਰ ਨੂੰ ਮੈਲ ਲੱਗ ਜਾਵੇ ਪਾਣੀ ਨਾਲ ਸਾਬਣ ਨਾਲ ਧੋ ਲਈਦੀ ਹੈ, ਕੱਪੜੇ ਨੂੰ ਮੈਲ ਲੱਗ ਜਾਵੇ ਸਾਬਣ ਨਾਲ ਧੋ ਲਈਦੀ ਹੈ, ਪਰ ਸਾਡੇ ਮਨ ਨੂੰ ਜਿਹੜੀ ਮੈਲ ਲੱਗੀ ਹੋਈ ਹੈ ਸਾਬਣ ਨਾਲ ਨਹੀਂ ਧੁੱਪਦੀ, ਨਾ ਪਾਣੀ ਨਾਲ ਹੀ ਧੁੱਪਦੀ ਹੈ। ਜਲ ਕੇ ਮੱਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਓਏ ਨਰ ਫਿਰ ਫਿਰ ਜੋਨੀ ਆਵੈ। ਮਹਾਰਾਜ ਆਖਣ ਲੱਗੇ ਮਨੁੱਖ ਦਾ ਮਨ ਵੀ ਸੂਖਸ਼ਮ ਹੈ ਅਤੇ ਪਰਮੇਸ਼ਰ ਦਾ ਨਾਮ ਵੀ ਸੂਖਸ਼ਮ ਹੈ। ਸੂਖਸ਼ਮ ਮਨ ਦੀ ਮੈਲ ਨੂੰ ਸੂਖਸ਼ਮ ਨਾਮ ਹੀ ਧੋ ਸਕਦਾ ਹੈ, ਹੋਰ ਕਿਸੇ ਦੇ ਵਿੱਚ ਸਮਰੱਥਾ ਨਹੀਂ। ਪਾਤਸ਼ਾਹ ਜੀ ਨੇ ਫਰਮਾਇਆ, ਜੇਕਰ ਤੂੰ ਵੀ ਚਾਹੁੰਦਾ ਹੈ ਨਾ ਤੈਨੂੰ ਵੀ ਰੰਗ ਚੜ੍ਹ ਜਾਵੇ, ਫਿਰ ਨਾਮ ਜਪ ਕਰਿਆ ਕਰ। ਆਖਿਆ ਕਿਵੇਂ ਦੂਰ ਹੋਵੇਗੀ? ਮਹਾਰਾਜ ਆਖਣ ਲੱਗੇ ਨਾਮ ਜਪ ਦੇ ਨਾਲ। ਪਾਤਸ਼ਾਹ ਫਿਰ ਮੇਰੇ ਉੱਪਰ ਵੀ ਕਿਰਪਾ ਕਰੋ, ਮੈਨੂੰ ਵੀ ਨਾਮ ਦੀ ਦਾਤ ਦਿਓ। ਪਾਤਸ਼ਾਹ ਜੀ ਨੇ ਫਿਰ ਨਾਮ ਦੀ ਦਾਤ ਦਿੱਤੀ। ਉਹਨੇ ਨਾਮ ਜਪ ਕਰਨਾ ਸ਼ੁਰੂ ਕੀਤਾ। ਸਾਧ ਸੰਗਤ ਜੀ ਪਰਮ ਪਦਵੀ ਨੂੰ ਪ੍ਰਾਪਤ ਹੋਇਆ, ਸਾਰੀ ਮੈਲ ਲੱਥ ਗਈ।
ਸੰਤ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ ਮਹਾਂਪੁਰਸ਼ਾਂ ਦੇ ਕੋਲ ਇੱਕ ਮੁਸਲਮਾਨ ਵੀਰ ਆਇਆ। ਉਹਨੇ ਬੇਨਤੀ ਕੀਤੀ, ਅੱਲਾ ਵਾਲਿਓ, ਅੱਲਾ ਦੇ ਪਿਆਰੇ ਸਾਰਿਆਂ ਦੇ ਸਾਂਝੇ ਹੁੰਦੇ ਹਨ, ਉਹਨਾਂ ਵਾਸਤੇ ਕੀ ਤੁਰਕ ਤੇ ਕੀ ਹਿੰਦੂ, ਮੇਰੇ ਤੇ ਵੀ ਕਿਰਪਾ ਕਰੋ। ਸੱਤ ਬੇਗਮਾਂ ਹਨ, ਅਜੇ ਵੀ ਮਨ ਮੈਲਾ ਹੈ। ਮਹਾਂਪੁਰਸ਼ਾਂ ਨੇ ਆਖਿਆ, ਆਪਣੇ ਧਰਮ ਦੇ ਮੁਤਾਬਕ ਦੋ ਘੰਟੇ ਮਸੀਤ ਦੇ ਵਿੱਚ ਬੈਠ ਕੇ ਅੱਲਾਹੂ ਅੱਲਾਹੂ ਦਾ ਜਪ ਕਰਿਆ ਕਰ, ਜਨਮ ਜਨਮਾਂ ਦੀ ਮੈਲ ਲੱਥ ਜਾਵੇਗੀ। ਭਾਈ ਵੀਰ ਸਿੰਘ ਜੀ ਦੇ ਬਚਨ ਆਉਂਦੇ ਹਨ ਗੁਰਮੁਖ ਸਿੱਖਿਆ ਦੇ ਵਿੱਚ। ਉਹ ਕਹਿੰਦੇ, ਨਾਮ ਪਹਿਲਾਂ ਸਾਬਣ ਦਾ ਕੰਮ ਕਰਦਾ ਹੈ, ਫਿਰ ਇਹੀ ਨਾਮ ਬਾਅਦ ਵਿੱਚ ਰੰਗ ਦਾ ਕੰਮ ਕਰਦਾ ਹੈ। ਦਿਹਾੜਾ ਹੈ। ਸਮੁੱਚੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਹੋਲੀ ਦਾ ਦਿਨ ਹਿੰਦੁਸਤਾਨ ਦੇ ਵਿੱਚ ਸਤਯੁਗ ਤੋਂ ਹੀ ਮਨਾਇਆ ਜਾਂਦਾ ਰਿਹਾ ਹੈ। ਜੋ ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਜ਼ਿਕਰ ਕੀਤਾ, ਘਰ ਹਰਨਾਖਸ਼ ਦੈਤ ਦੇ ਕੱਲਰ ਕਵਲ ਭਗਤ ਪ੍ਰਹਿਲਾਦ, ਪੜਨ ਪਠਾਇਆ ਚਾਟ ਸਾਲ ਪਾਂਦੇ ਚਿਤ ਹੋਆ ਅਹਿਲਾਦ। ਸਿਮਰੈ ਮਨ ਵਿੱਚ RAM ਨਾਮ ਗਾਵੈ ਸ਼ਬਦ ਅਨਾਹਦ ਨਾਦ। ਭਗਤ ਕਰਨ ਸਭ ਚਾਟੜੇ। ਜਿਤਨੇ ਵੀ ਭਗਤ ਪ੍ਰਹਿਲਾਦ ਜੀ ਦੇ ਸਾਥੀ ਹਨ, ਉਹ ਵੀ ਭਗਤੀ ਕਰਨ ਲੱਗ ਪਏ। ਰਾਜੇ ਪਾਸ ਰੁਆਇਆ ਦੋਖੀ ਦੈਂਤ ਵਧਾਇਆ ਵਾਦ। ਕੱਢ ਖੜਗ ਸਦ ਪੁੱਛਿਆ ਕੌਣ ਸੋ ਤੇਰਾ ਹੈ ਉਸਤਾਦ। ਜਲ ਅਗਨੀ ਵਿੱਚ ਘੱਤਿਆ ਜਲੈ ਨ ਡੁੱਬੈ ਗੁਰ ਪ੍ਰਸਾਦ। ਮੁਲਤਾਨ ਦੇ ਵਿੱਚ ਜੋ ਹਰਨਾਖਸ਼ ਸੀ, ਉਹ ਪਰਜਾ ਨੂੰ ਆਖਦਾ ਸੀ ਵੀ ਜਲੇ ਹਰਨਾਖਸ਼ ਥਲੇ ਹਰਨਾਖਸ਼, ਇੰਨਾ ਉਹਦਾ ਹੰਕਾਰ ਵੱਧ ਗਿਆ। ਪਰਮੇਸ਼ਰ ਨੇ ਕਿਰਪਾ ਕੀਤੀ, ਉਹਦੇ ਘਰ ਦੇ ਵਿੱਚ ਹੀ ਭਗਤ ਨੂੰ ਜਨਮ ਦੇ ਦਿੱਤਾ।
ਉਹਨੇ ਆਖਿਆ ਕਿ ਜਲ ਥਲ ਦੇ ਵਿੱਚ ਹਰਨਾਕਸ਼ ਨਹੀਂ, ਜਲ ਥਲ ਦੇ ਵਿੱਚ ਉਹ ਪਰਿਪੂਰਨ ਪਰਮਾਤਮਾ ਖੰਡਾਂ ਬ੍ਰਹਮੰਡਾਂ ਦਾ ਮਾਲਕ ਵਾਹਿਗੁਰੂ ਪਰਮੇਸ਼ਰ ਹੈ। ਉਹਦੇ ਹੰਕਾਰ ਨੂੰ ਬੜੀ ਚੋਟ ਵੱਜੀ। ਭਾਵੇਂ ਉਹਦਾ ਪੁੱਤਰ ਹੀ ਸੀ, ਪਰ ਉਹਨੂੰ ਖਤਮ ਕਰਨ ਵਾਸਤੇ ਕਈ ਤਰ੍ਹਾਂ ਦੇ ਉਹਨੇ ਕੋਸ਼ਿਸ਼ ਕੀਤੀ, ਤਸੀਹੇ ਦਿੱਤੇ। ਜੋ ਉਹਦੀ ਭੈਣ ਹਰਨਾਕਸ਼ ਦੀ ਹੋਲਕਾ ਸੀ, ਉਹਨੇ ਵੀ ਕੋਈ ਇਸ ਤਰ੍ਹਾਂ ਦੀ ਸਿੱਧੀ ਪ੍ਰਾਪਤ ਕੀਤੀ। ਇੱਕ ਚਾਦਰ ਉਹਦੇ ਕੋਲ ਸੀ, ਲੈ ਕੇ ਅੱਗ ਦੇ ਵਿੱਚ ਬੈਠ ਜਾਂਦੀ, ਸੜਦੀ ਨਹੀਂ ਸੀ। ਪ੍ਰਹਿਲਾਦ ਨੂੰ ਲੈ ਕੇ ਅਗਨੀ ਦੇ ਵਿੱਚ ਬੈਠ ਗਈ। ਵਾਹਿਗੁਰੂ ਦੀ ਕਰਨੀ, ਚਾਦਰ ਜਿਹੜੀ ਸੀ ਹਵਾ ਆਉਣ ਦੇ ਨਾਲ ਉੱਡ ਗਈ, ਹੋਲਕਾ ਜਲ ਕੇ ਰਾਖ ਹੋ ਗਈ, ਪ੍ਰਹਿਲਾਦ ਨੂੰ ਤੱਤੀ ਵਾ ਨਾ ਲੱਗੀ। ਦੁਆਪਰ ਦੇ ਯੁੱਗ ਦੇ ਵਿੱਚ ਵੀ ਸ਼੍ਰੀ ਕ੍ਰਿਸ਼ਨ ਜੀ ਨੇ ਹੋਲੀ ਖੇਡੀ। ਸਮਾਂ ਆਇਆ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਪਾਤਸ਼ਾਹ ਜੀ ਦੇ ਬਚਨ ਆਉਂਦੇ ਹਨ, ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ। ਮੇਰਾ ਕੰਤ ਨ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਇਹਨੂੰ ਕਹਿੰਦੇ ਮਨੁੱਖ ਦੇ ਮਨ ਨੂੰ ਮਾਇਆ ਦੀ ਪਾਣ ਚੜ੍ਹੀ ਹੋਈ ਹੈ, ਲਾਲਚ ਦਾ ਇਹਨੂੰ ਰੰਗ ਚੜ੍ਹਿਆ ਹੋਇਆ ਹੈ, ਇਸ ਕਰਕੇ ਇਹਨੂੰ ਪ੍ਰੇਮ ਦਾ ਰੰਗ ਨਹੀਂ ਲੱਗਦਾ। ਬਾਬਾ ਫਰੀਦ ਸਾਹਿਬ ਜੀ ਵੀ ਫਰਮਾਉਂਦੇ ਹਨ, ਫਰੀਦਾ ਜਾਂ ਲੱਭ ਤਾਂ ਨੇਹੋ ਕਿਆ, ਲੱਭ ਤਾਂ ਕੂੜਾ ਨੇਹੋ, ਕਿਚਰ ਝੱਤ ਲੰਘਾਈਐ, ਛੱਪਰ ਟੁੱਟੈ ਮੇਹੋ। ਮੇਰਾ ਕੰਤ ਨ ਭਾਵੈ ਚੋਲੜਾ ਪਿਆਰੇ, ਕਿਉ ਤਨ ਸੇਜੈ ਜਾਏ। ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ। ਲੈਣ ਜੋ ਤੇਰਾ ਨਾਉ ਤਿਨਾ ਕੈ ਹਉ ਸਦ ਕੁਰਬਾਨੈ ਜਾਉ। ਰਹਾਉ।
ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ। ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨ ਡੀਠ। ਜੇ ਕਿਧਰੇ ਕਹਿੰਦੇ ਨਾਮ ਦਾ ਮਜੀਠੀ ਰੰਗ ਚੜ੍ਹ ਜਾਵੇ, ਇਹੋ ਜਿਹਾ ਰੰਗ ਕਹਿੰਦੇ ਫਿਰ ਗੁਰੂ ਪਰਮੇਸ਼ਰ ਚਾੜ੍ਹਦੇ ਹਨ ਜਿਹੜਾ ਕਿਸੇ ਨੇ ਸੰਸਾਰ ਦੇ ਵਿੱਚ ਦੇਖਿਆ ਨਾ ਹੋਵੇ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਧੰਨ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਪੰਚਮ ਗੁਰਦੇਵ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਵੀ ਗੁਰਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਹੋਲੀ ਦਾ ਦਿਨ ਹੈ। ਸੱਚੇ ਪਾਤਸ਼ਾਹ ਜੀ ਨੇ ਸ਼ਬਦ ਉਚਾਰਨ ਕੀਤਾ, ਗੁਰ ਸੇਵਾ ਕਰ ਨਮਸਕਾਰ, ਆਜ ਹਮਾਰੇ ਮੰਗਲ ਚਾਰ, ਆਜ ਹਮਾਰੇ ਮਹਾ ਆਨੰਦ, ਚਿੰਤ ਲੱਥੀ ਭੇਟੇ ਗੋਬਿੰਦ, ਆਜ ਹਮਾਰੇ ਬਨੇ ਫਾਗ, ਪ੍ਰਭ ਸੰਗੀ ਮਿਲ ਖੇਲਨ ਲਾਗ। ਹੋਲੀ ਕੀਨੀ ਸੰਤ ਸੇਵ, ਰੰਗ ਲਾਗਾ ਅਤ ਲਾਲ ਦੇਵ। ਮਹਾਰਾਜ ਆਖਣ ਲੱਗੇ, ਸੰਤਾਂ ਦੀ, ਭਜਨੀਕ ਪੁਰਸ਼ਾਂ ਦੀ, ਨਾਮ ਜਪਣ ਵਾਲਿਆਂ ਦੀ ਸੰਗਤ ਕਰਕੇ, ਉਹਨਾਂ ਦੀ ਸੇਵਾ ਕਰਕੇ ਇਹ ਅਸਲ ਦੇ ਵਿੱਚ ਹੋਲੀ ਖੇਡੀ ਜਾਂਦੀ ਹੈ, ਜਿਹਦੇ ਨਾਲ ਫਿਰ ਕਹਿੰਦੇ ਪਰਮੇਸ਼ਰ ਦਾ ਪਿਆਰ ਪੈਦਾ ਹੁੰਦਾ ਹੈ, ਪਿਆਰ ਲੱਗਦਾ ਹੈ, ਰੰਗ ਲੱਗਦਾ ਹੈ। ਸੰਸਾਰ ਦੇ ਵਿੱਚ ਕਈ ਸਤਪੁਰਸ਼ਾਂ ਨੇ, ਮਹਾਂਪੁਰਸ਼ਾਂ ਨੇ ਪਰਮੇਸ਼ਰ ਦੀਆਂ ਬਰਕਤਾਂ ਨੂੰ ਅੰਦਰ ਹੀ ਜਰੀ ਰੱਖਿਆ। ਕਈਆਂ ਨੇ ਜੋ ਪਰਮੇਸ਼ਰ ਦੀ ਰਹਿਮਤ ਵਰਤੀ ਉਹਨੂੰ ਬਾਹਰ ਵੀ ਪ੍ਰਗਟ ਕੀਤਾ। ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਪ੍ਰੇਮੀਆਂ ਨੇ ਬੇਨਤੀ ਕੀਤੀ, ਮਹਾਰਾਜ ਦੀਵਾਲੀ ਦਾ ਦਿਨ ਹੈ, ਬਹੁਤ ਸਾਰੇ ਦੀਵੇ ਜਲ ਰਹੇ ਹਨ, ਤੁਸੀਂ ਵੀ ਬਾਹਰ ਆ ਕੇ ਦੀਵਾਲੀ ਦੇ ਦੀਵਿਆਂ ਦੇ ਦਰਸ਼ਨ ਕਰ ਲਓ। ਮਹਾਂਪੁਰਸ਼ ਆਖਣ ਲੱਗੇ, ਗੁਰਮੁਖਾ, ਧੰਨ ਗੁਰੂ ਨਾਨਕ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਅੰਦਰ ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਹੋ ਗਿਆ ਹੈ। ਹੁਣ ਅੰਦਰ ਦੇ ਦੀਵੇ ਵੇਖਣ ਦੀ, ਬਾਹਰ ਦੇ ਦੀਵੇ ਵੇਖਣ ਦੀ ਕੋਈ ਚਾਹਨਾ ਨਹੀਂ ਰਹਿ ਗਈ ਹੈ।
ਜੀਭ ਰਸਾਇਣ ਚੂੰਦੜੀ ਰੱਤੀ ਲਾਲ ਲਵਾਏ, ਅੰਦਰ ਮੁਸ਼ਕ ਝਕੋਲਿਆ ਕੀਮਤ ਕਹੀ ਨਾ ਜਾਏ। ਕਈਆਂ ਨੇ ਉਹਨਾਂ ਬਰਕਤਾਂ ਨੂੰ ਅੰਦਰ ਹੀ ਜਰੀ ਰੱਖਿਆ, ਬਾਹਰ ਨਹੀਂ ਪ੍ਰਗਟ ਕੀਤਾ। ਸੰਤ ਬਾਬਾ ਜਵੰਦ ਸਿੰਘ ਜੀ, ਜਿਨ੍ਹਾਂ ਦਾ ਅਸਥਾਨ ਅੰਮ੍ਰਿਤਸਰ ਗੁਰੂ ਰਾਮਦਾਸ ਏਅਰਪੋਰਟ ਦੇ ਅੰਦਰ ਹੈ, ਬਸੰਤ ਦੇ ਦਿਨ ਚੱਲ ਰਹੇ ਸਨ। ਮਹਾਂਪੁਰਸ਼ ਆਖਣ ਲੱਗੇ ਪ੍ਰੇਮੀਆਂ ਨੂੰ ਵੀ ਪ੍ਰੇਮੀਓ, ਅੱਜ ਤੁਸੀਂ ਸਾਰਿਆਂ ਨੇ ਚਿੱਟੇ ਰੰਗ ਦੇ ਬਸਤਰ ਪਹਿਨ ਕੇ ਆਉਣਾ ਹੈ। ਸਾਰੇ ਚਿੱਟੇ ਰੰਗ ਦੇ ਬਸਤਰ ਪਹਿਨ ਕੇ ਆਏ। ਜਿਸ ਵਕਤ ਮਹਾਂਪੁਰਸ਼ਾਂ ਨੇ ਕੀਰਤਨ ਕੀਤਾ, ਬਸੰਤ ਰਾਗ ਗਾਇਨ ਕੀਤਾ, ਕੀਰਤਨ ਦੇ ਦਰਮਿਆਨ ਸਾਰੀ ਸੰਗਤ ਦੇ ਬਸਤਰਾਂ ਦਾ ਰੰਗ ਪੀਲਾ ਹੋ ਗਿਆ, ਰੰਗ ਚੜ੍ਹ ਗਿਆ। ਸੋ ਇਹ ਸਾਧ ਸੰਗਤ ਜੀ ਮਹਾਂਪੁਰਸ਼ਾਂ ਦੀਆਂ ਬਰਕਤਾਂ ਹਨ। ਸਮਾਂ ਆਉਂਦਾ ਹੈ ਧੰਨ ਬਾਜਾਂ ਵਾਲੇ ਧੰਨ ਕਲਗੀਧਰ ਪਿਤਾ ਸੱਚੀ ਸਰਕਾਰ ਦਾ ਸ਼੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਧਰਤੀ ਤੇ ਸਤਿਗੁਰਾਂ ਨੇ ਇਹ ਜਿਹੜਾ ਅੰਦਰ ਰੰਗ ਚੜ੍ਹਦਾ ਹੈ ਉਹਦਾ ਪ੍ਰਗਟਾਵਾ ਬਾਹਰ ਵੀ ਕੀਤਾ ਹੈ। ਜਿਵੇਂ ਬਚਨ ਆਉਂਦੇ ਹਨ, ਸਤਿਗੁਰ ਕਹਿਓ ਬਚਨ ਅਮੋਲਾ, ਔਰਨ ਕੀ ਹੋਲੀ ਮਮ ਹੋਲਾ। ਕਹਿੰਦੇ ਲੋਕ ਹੋਲੀਆਂ ਮਨਾਉਂਦੇ ਹਨ, ਅਸੀਂ ਹੋਲਾ ਮਹੱਲਾ ਮਨਾਵਾਂਗੇ। ਕਾਹਨ ਸਿੰਘ ਨਾਭਾ ਜੀ ਨੇ ਇਹਦੇ ਅਰਥ ਕੀਤੇ ਹਨ, ਹਮਲਾ ਕਰਨਾ ਜਾਂ ਹਮਲੇ ਵਾਲੀ ਥਾਂ ਮਹੱਲੇ ਦੇ ਅਰਥ ਕੀਤੇ ਹਨ। ਪਰ ਸਾਧ ਸੰਗਤ ਜੀ ਅੰਤਰੀਵ ਅਰਥ ਹਨ, ਅੰਦਰ ਹੁਲਾਸ ਪੈਦਾ ਹੋ ਜਾਣਾ, ਅੰਦਰ ਖੇੜਾ ਪੈਦਾ ਹੋ ਜਾਣਾ, ਮਸਤੀ ਚੜ੍ਹ ਜਾਣੀ। ਮਹੱਲਾ ਤੋਂ ਭਾਵ ਹੈ ਕਿ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਉਸ ਅਸਲੀ ਥਾਂ ਤੇ ਸਥਿਤੀ ਹੋ ਜਾਣੀ, ਟਿਕਾਅ ਹੋ ਜਾਣਾ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਿੰਘਾਂ ਦੇ ਸਮੇਤ, ਸੰਗਤਾਂ ਦੇ ਸਮੇਤ ਹੋਲਾ ਮਹੱਲਾ ਖੇਡਿਆ। ਜਿੱਥੇ ਸਾਧ ਸੰਗਤ ਜੀ ਰੰਗਾਂ ਨੂੰ ਅਪਣਾਇਆ, ਉੱਥੇ ਨਾਲ ਦੀ ਨਾਲ ਪਾਤਸ਼ਾਹ ਜੀ ਨੇ ਜੁੱਧ ਵਿਦਿਆ, ਸ਼ਸਤਰ ਵਿਦਿਆ ਵੀ ਨਾਲ ਜੋੜੀ। ਇਹ ਸਾਡੀਆਂ ਪੁਰਾਤਨ ਮਰਜ਼ਾਦਾਵਾਂ ਹਨ, ਰਹੁ ਰੀਤਾਂ ਹਨ। ਇਸ ਸਮੇਂ ਦਰਮਿਆਨ ਭਾਈ ਸਾਹਿਬ ਭਾਈ ਨੰਦ ਲਾਲ ਜੀ ਵੀ ਮੌਜੂਦ ਹਨ। ਉਹਨਾਂ ਨੇ ਫਿਰ ਸਾਧ ਸੰਗਤ ਜੀ ਆਪਣੀ ਕਲਮ ਚੁੱਕੀ। ਉਹ ਸਮੇਂ ਦੇ ਜਿਹੜਾ ਵਾਕਿਆਤ ਹਨ ਉਹਨਾਂ ਨੂੰ ਕਲਮਬੰਦ ਕੀਤਾ ਹੈ। ਭਾਈ ਨੰਦ ਲਾਲ ਜੀ ਦੀ ਤੇਤੀਵੀਂ ਗਜ਼ਲ ਹੈ, ਜਿਹਦੇ ਵਿੱਚ ਭਾਈ ਸਾਹਿਬ ਜੀ ਨੇ ਉਸ ਸਮੇਂ ਦਾ ਵਰਣਨ ਕੀਤਾ ਹੈ। ਬਬਾਗੇ ਹੋਲੀ ਦਹਿਰ ਬੂ ਕਰਦ, ਲਬੇ ਚੋਂ ਗੁੰਚਾ ਰਾ ਫਰਖੰਦਾ ਖੂ ਕਰਦ। ਕਹਿੰਦੇ ਹੋਲੀ ਦਾ ਫੁੱਲ ਖਿੜਿਆ, ਸਾਰੇ ਸੰਸਾਰ ਦੇ ਵਿੱਚ ਖੇੜਾ ਆ ਗਿਆ। ਬਸੰਤੀ ਰੰਗ ਦੇ, ਕੇਸਰੀ ਰੰਗ ਦੇ ਫੁੱਲ ਜਿਹੜੇ ਸਨ ਸਾਰੇ ਪਾਸੇ ਖਿੜ ਗਏ, ਕਿਉਂਕਿ ਬਨਸਪਤੀ ਕੋਰਿਆਂ ਦੀ ਮਾਰੀ ਹੋਈ, ਪਾਲੇ ਦੀ ਮਾਰੀ ਹੋਈ, ਠੰਡ ਦੀ ਮਾਰੀ ਹੋਈ, ਮੁਰਝਾਈ ਹੋਈ ਹੁੰਦੀ ਹੈ। ਜਦ ਬਸੰਤ ਰੁੱਤ ਆਉਂਦੀ ਹੈ, ਸਾਰੇ ਪਾਸੇ ਫਿਰ ਫੁੱਲ ਖਿੜ ਜਾਂਦੇ ਹਨ, ਖੇੜਾ ਹੀ ਖੇੜਾ ਆ ਜਾਂਦਾ ਹੈ। ਇਸੇ ਤਰ੍ਹਾਂ ਮਨੁੱਖ।